ਤਿੰਨ ਸ਼ਬਦ ਨੇ। ਇੱਕ ਸ਼ਬਦ ਹੈ ਅਰਪਣ, ਦੂਸਰਾ ਸ਼ਬਦ ਹੈ ਸਮਰਪਣ, ਤੀਸਰਾ ਸ਼ਬਦ ਹੈ ਆਤਮ ਸਮਰਪਣ। ਸਤਿਗੁਰ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਕੁਝ ਦੇ ਦੇਣਾ ਅਰਪਣ ਹੈ। ਆਪਣੇ ਕੋਲੋਂ ਤਾਂ ਕੁਝ ਨਹੀਂ ਦਿੱਤਾ। ਜਪੋ ਸਤਿਨਾਮ ਸ਼੍ਰੀ ਵਾਹਿਗੁਰੂ। ਤਨ ਮਨ ਧਨ ਸਭ ਸੌਂਪ ਗੁਰ ਕੋ ਸਮਰਪਣ। ਜਪੋ ਸਤਿਨਾਮ। ਕੁਛ ਨਹੀਂ ਆਪਣੇ ਕੋਲ ਰੱਖਣਾ, ਨਾ ਤਨ, ਨਾ ਮਨ ਤੇ ਨਾ ਧਨ। ਸਮਰਪਣ। ਤੇ ਆਤਮ ਸਮਰਪਣ ਹੁਕਮ ਮੰਨੀਐ ਪਾਈਐ। ਜਪੋ ਸਤਿਨਾਮ ਸ਼੍ਰੀ ਵਾਹਿਗੁਰੂ। ਆਤਮ ਸਮਰਪਣ, ਆਪਣੀ ਇੱਛਾ ਨਹੀਂ ਰੱਖਣੀ। ਜਦ ਸਭ ਕੁਝ ਦੇ ਹੀ ਦਿੱਤਾ ਤੇ ਆਪਣੀ ਇੱਛਾ ਕੋਈ ਨਹੀਂ ਰੱਖਣੀ। ਜਪੋ ਸਤਿਨਾਮ ਸ਼੍ਰੀ, ਸਤਿਗੁਰੂ ਮੈਂ ਤੇਰੀ ਇੱਛਾ ਨਾਲ ਹੁਣ ਜਿਉਣਾ ਹੈ, ਮੇਰੀ ਆਪਣੀ ਇੱਛਾ ਕੋਈ ਨਹੀਂ। ਜਿਹੜਾ ਸਤਿਗੁਰ ਦੇ ਭਾਣੇ ਚੱਲੇ, ਵਿੱਚ ਬੋਹਿਥ ਬੈਠਾ ਆਏ, ਪਾਰ ਹੋ ਜਾਏਗਾ, ਕਿਉਂਕਿ ਮਲਾਹ ਬੜਾ ਚੰਗਾ ਹੈ। ਇਸ ਦਾ ਹਰ ਪੂਰ ਤਰਿਆ, ਕੋਈ ਪੂਰ ਨਹੀਂ ਡੁੱਬਿਆ। ਜਪੋ ਸਤਿਨਾਮ ਸ਼੍ਰੀ ਵਾਹਿਗੁਰੂ।